ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾਉਣ ਲੱਗੀ ਹਾਂ, ਵੈਸੇ ਤਾਂ ਇਹਦੀ ਕੋਈ ਵਿਆਖਿਆ ਕਰਨ ਦੀ ਲੋੜ ਨਹੀਂ, ਤੁਸੀਂ ਆਪ ਹੀ ਸਮਝ ਲਓਗੇ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਤੇਰੀ ਸੜ ਗਈ ਬਚਨੀਏ ਮਸਰਾਂ ਦੀ ਦਾਲ, ਤੇਰੀ ਸੜ ਗਈ ਬਚਨੀਏ ਮਸਰਾਂ ਦੀ ਦਾਲ। ਕਾਹਤੋਂ ਲਾਈਆਂ ਸੀ ਬਚਨੀਏ ਜੱਟਾਂ ਦੇ ਮੁੰਡੇ ਨਾਲ, ਕਾਹਤੋਂ ਲਾਈਆਂ ਸੀ ਬਚਨੀਏ ਜੱਟਾਂ ਦੇ ਮੁੰਡੇ ਨਾਲ। ਗੰਨੇ ਦੇ ਗਿਆ ਬਚਨੀਏ ਬੜੇ ਮੁਲਾਜ਼ੇ ਨਾਲ, ਗੰਨੇ ਦੇ ਗਿਆ ਬਚਨੀਏ ਬੜੇ ਮੁਲਾਜ਼ੇ ਨਾਲ। ਤੂੰ ਵੀ ਚੂਪਦੀ ਬਚਨੀਏ ਬੜਿਆਂ ਚਾਵਾਂ ਨਾਲ, ਗੰਨੇ ਚੂਪਦੀ ਬਚਨੀਏ ਬੜਿਆਂ ਚਾਵਾਂ ਨਾਲ। ਤੇਰੀ ਸੜ ਗਈ ਬਚਨੀਏ ਛੋਲਿਆਂ ਦੀ ਦਾਲ, ਤੇਰੀ ਸੜ ਗਈ ਬਚਨੀਏ ਛੋਲਿਆਂ ਦੀ ਦਾਲ। ਤੂੰ ਵੀ ਕਾਹਤੋਂ ਲਾਈਆਂ ਸੀ ਬਚਨੀਏ ਹਲਵਾਈ ਦੇ ਮੁੰਡੇ ਨਾਲ, ਕਾਹਤੋਂ ਲਾਈਆਂ ਸੀ ਬਚਨੀਏ ਹਲਵਾਈ ਦੇ ਮੁੰਡੇ ਨਾਲ। ਲੱਡੂ ਦੇ ਗਿਆ ਬਚਨੀਏ ਬੜੇ ਮੁਲਾਜ਼ੇ ਨਾਲ, ਲੱਡੂ ਦੇ ਗਿਆ ਬਚਨੀਏ ਬੜੇ ਮੁਲਾਜ਼ੇ ਨਾਲ। ਤੂੰ ਵੀ ਖਾਂਦੀ ਸੀ ਬਚਨੀਏ ਬੜਿਆਂ ਚਾਵਾਂ ਨਾਲ, ਨੀ ਤੂੰ ਖਾਂਦੀ ਸੀ ਬਚਨੀਏ ਬੜਿਆਂ ਚਾਵਾਂ ਨਾਲ। ਤੇਰੀ ਸੜ ਗਈ ਬਚਨੀਏ ਮਸਰਾਂ ਦੀ ਦਾਲ। ਕਾਹਤੋਂ ਲਾਈਆਂ ਸੀ ਬਚਨੀਏ ਸੁਨਿਆਰਾਂ ਦੇ ਮੁੰਡੇ ਨਾਲ, ਕਾਹਤੋਂ ਲਾਈਆਂ ਸੀ ਬਚਨੀਏ ਸੁਨਿਆਰਾਂ ਦੇ ਮੁੰਡੇ ਨਾਲ। ਤੈਨੂੰ ਟਿੱਕਾ ਦੇ ਗਿਆ ਬਚਨੀਏ ਬੜੇ ਮੁਲਾਜ਼ੇ ਨਾਲ, ਟਿੱਕਾ ਦੇ ਗਿਆ ਬਚਨੀਏ ਬੜੇ ਮੁਲਾਜ਼ੇ ਨਾਲ। ਤੂੰ ਵੀ ਪਹਿਨਦੀ ਸੀ ਬਚਨੀਏ ਬੜਿਆਂ ਚਾਵਾਂ ਨਾਲ, ਤੇਰੀ ਸੜ ਗਈ ਬਚਨੀਏ ਛੋਲਿਆਂ ਦੀ ਦਾਲ। ਕਾਹਤੋਂ ਲਾਈਆਂ ਸੀ ਬਚਨੀਏ ਮੋਚੀ ਮੁੰਡੇ ਨਾਲ, ਤੈਨੂੰ ਕਾਹਤੋਂ ਲਾਈਆਂ ਸੀ ਬਚਨੀਏ ਮੋਚੀ ਮੁੰਡੇ ਨਾਲ। ਸੈਂਡਲ ਦੇ ਗਿਆ ਬਚਨੀਏ ਬੜੇ ਮੁਲਾਜ਼ੇ ਨਾਲ, ਤੂੰ ਵੀ ਪਾਉਂਦੀ ਸੀ ਬਚਨੀਏ ਬੜਿਆਂ ਚਾਵਾਂ ਨਾਲ, ਤੂੰ ਵੀ ਪਾਉਂਦੀ ਸੀ ਬਚਨੀਏ ਬੜਿਆਂ ਚਾਵਾਂ ਨਾਲ। ਤੇਰੀ ਸੜ ਗਈ ਬਚਨੀਏ ਮਸਰਾਂ ਦੀ ਦਾਲ।
ਕਾਹਤੋਂ ਲਾਈਆਂ ਸੀ ਬਚਨੀਏ ਬਜਾਜੀ ਮੁੰਡੇ ਨਾਲ, ਕਾਹਤੋਂ ਲਾਈਆਂ ਸੀ ਬਚਨੀਏ ਬਜਾਜੀ ਮੁੰਡੇ ਨਾਲ। ਸਾੜੀ ਦੇ ਗਿਆ ਬਚਨੀਏ ਬੜੇ ਮੁਲਾਜ਼ੇ ਨਾਲ, ਸਾੜੀ ਦੇ ਗਿਆ ਬਚਨੀਏ ਬੜੇ ਮੁਲਾਜ਼ੇ ਨਾਲ। ਤੂੰ ਵੀ ਲਾਉਂਦੀ ਸੀ ਬਚਨੀਏ ਬੜਿਆਂ ਚਾਵਾਂ ਨਾਲ, ਤੂੰ ਵੀ ਲਾਉਂਦੀ ਸੀ ਬਚਨੀਏ ਬੜਿਆਂ ਚਾਵਾਂ ਨਾਲ। ਤੇਰੀ ਸੜ ਗਈ ਬਚਨੀਏ ਮਸਰਾਂ ਦੀ ਦਾਲ, ਤੇਰੀ ਸੜ ਗਈ ਬਚਨੀਏ ਮਸਰਾਂ ਦੀ ਦਾਲ। ਕਾਹਨੂੰ ਲਾਈਆਂ ਸੀ ਬਚਨੀਏ ਝਿਉਰਾਂ ਦੇ ਮੁੰਡੇ ਨਾਲ, ਕਾਹਤੋਂ ਲਾਈਆਂ ਸੀ ਬਚਨੀਏ ਝਿਉਰਾਂ ਦੇ ਮੁੰਡੇ ਨਾਲ। ਦਾਣੇ ਭੁੰਨ ਗਿਆ ਬਚਨੀਏ ਬੜੇ ਮੁਲਾਜ਼ੇ ਨਾਲ, ਤੂੰ ਵੀ ਖਾਂਦੀ ਸੀ ਬਚਨੀਏ ਬੜੇ ਸਵਾਦਾਂ ਨਾਲ, ਤੂੰ ਵੀ ਖਾਂਦੀ ਸੀ ਬਚਨੀਏ ਬੜੇ ਸਵਾਦਾਂ ਨਾਲ। ਤੇਰੀ ਸੜ ਗਈ ਬਚਨੀਏ ਛੋਲਿਆਂ ਦੀ ਦਾਲ। ਕਾਹਨੂੰ ਲਾਈਆਂ ਸੀ ਬਚਨੀਏ ਦੋਧੀ ਮੁੰਡੇ ਨਾਲ, ਕਾਹਨੂੰ ਲਾਈਆਂ ਸੀ ਬਚਨੀਏ ਦੋਧੀ ਮੁੰਡੇ ਨਾਲ। ਮੱਖਣ ਦੇ ਗਿਆ ਬਚਨੀਏ ਬੜੇ ਮੁਲਾਜ਼ੇ ਨਾਲ, ਤੂੰ ਵੀ ਖਾਂਦੀ ਸੀ ਬਚਨੀਏ ਬੜੇ ਸਵਾਦਾਂ ਨਾਲ, ਤੂੰ ਵੀ ਖਾਂਦੀ ਸੀ ਬਚਨੀਏ ਬੜੇ ਸਵਾਦਾਂ ਨਾਲ। ਤੇਰੀ ਸੜ ਗਈ ਬਚਨੀਏ ਮਸਰਾਂ ਦੀ ਦਾਲ।